ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਹਾਣੀ ਨੂੰ ਪੂਰਾ ਸੁਣਨਾ। ਕਹਾਣੀ ਸੁਣਨ ਤੋਂ ਬਾਅਦ comment ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਣੇ। ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮੋਹਾਲੀ ਵਿੱਚ ਇੱਕ ਬਹੁਤ ਵੱਡਾ ਸ਼ਾਪਿੰਗ ਮਾਲ ਹੈ। ਉਸ ਮਾਲ ਦੇ ਵਿੱਚ ਕੈਸ਼ ਕਾਊਂਟਰ ਉੱਤੇ ਇੱਕ ਕੁੜੀ ਕੰਮ ਕਰਦੀ ਹੈ, ਜਿਸ ਦਾ ਨਾਮ ਜੈਸੀ ਹੈ। ਉਹ ਬਹੁਤ ਹੀ ਸ਼ਾਂਤ ਸੁਭਾਅ ਦੀ ਅਤੇ ਦਿਆਲੂ ਕੁੜੀ ਹੈ। ਮਾਲ ਵਿੱਚ ਉਸਦਾ ਕੰਮ ਲੋਕਾਂ ਦੇ ਸਮਾਨ ਦਾ ਬਿੱਲ ਬਣਾਉਣਾ ਤੇ ਉਹਨਾਂ ਤੋਂ ਪੈਸੇ ਲੈ ਕੇ ਕਾਊਂਟਰ ਵਿੱਚ ਰੱਖਣਾ ਸੀ। ਉਹ ਇਹੀ ਕੰਮ ਕਰਦੀ ਸੀ ਤੇ ਸਾਰਿਆਂ ਨਾਲ ਵਧੀਆ ਹੱਸ ਕੇ ਗੱਲ ਕਰਦੀ ਸੀ। ਉਹ ਮਾਲ ਬਹੁਤ ਵੱਡਾ ਸੀ, ਜਿੱਥੇ ਬਹੁਤ ਸਾਰੇ ਵਰਕਰ ਕੰਮ ਕਰਦੇ ਸਨ। ਉਸ ਦੇ ਨਾਲ ਵਾਲੇ ਕਾਊਂਟਰ 'ਤੇ ਇੱਕ ਮੁੰਡਾ ਕੰਮ ਕਰਦਾ ਸੀ, ਜਿਸ ਦਾ ਨਾਮ ਵਿਨੈ ਸੀ। ਉਹਨਾਂ ਦਾ ਕੰਮ ਵਧੀਆ ਚੱਲ ਰਿਹਾ ਸੀ, ਕਿਸੇ ਪ੍ਰਕਾਰ ਦੀ ਕੋਈ ਵੀ ਪਰੇਸ਼ਾਨੀ ਨਹੀਂ ਸੀ। ਅਚਾਨਕ ਇੱਕ ਦਿਨ ਉਹਨਾਂ ਕੋਲ ਇੱਕ ਬਜ਼ੁਰਗ ਵਿਅਕਤੀ ਆਉਂਦਾ। ਉਹ ਅਕਸਰ ਹੀ ਇਸੇ ਮਾਲ ਵਿੱਚੋਂ ਸਮਾਨ ਖਰੀਦਦਾ ਸੀ, ਪਰ ਅੱਜ ਉਹ ਬਹੁਤ ਬੇਚੈਨ ਲੱਗ ਰਿਹਾ ਸੀ। ਜਿਵੇਂ ਹੀ ਬਿੱਲ ਕਰਾਉਣ ਲਈ ਉਹਨਾਂ ਦਾ ਨੰਬਰ ਆ ਰਿਹਾ ਸੀ ਤਾਂ ਉਸ ਬਜ਼ੁਰਗ ਦੀ ਬੇਚੈਨੀ ਹੋਰ ਵੀ ਵੱਧ ਰਹੀ ਸੀ। ਹੁਣ ਜਿਵੇਂ ਹੀ ਉਸ ਦਾ ਨੰਬਰ ਆਉਂਦਾ ਤਾਂ ਉਹ ਇੱਧਰ-ਉੱਧਰ ਹੱਥ ਮਾਰ ਕੇ ਆਪਣੀਆਂ ਜੇਬਾਂ ਨੂੰ ਫਰੋਲਣ ਲੱਗਦਾ। ਉਹਨਾਂ ਨੂੰ ਕਹਿਣ ਲੱਗਦਾ ਕਿ ਸ਼ਾਇਦ ਮੈਂ ਪੈਸੇ ਘਰ ਭੁੱਲ ਆਇਆ ਹਾਂ। ਇਹ ਸਭ ਵੇਖ ਕੇ ਜੈਸੀ ਨੂੰ ਉਸ ਬਜ਼ੁਰਗ ਵਿਅਕਤੀ 'ਤੇ ਤਰਸ ਆਉਂਦਾ ਹੈ। ਉਹ ਵਿਅਕਤੀ ਅਕਸਰ ਹੀ ਆਉਂਦਾ ਰਹਿੰਦਾ ਸੀ ਅਤੇ ਜੈਸੀ ਉਸ ਨੂੰ ਜਾਣਦੀ ਸੀ। ਜੈਸੀ ਨੂੰ ਉਸ ਵਿੱਚੋਂ ਆਪਣੇ ਪਾਪਾ ਦੀ ਤਸਵੀਰ ਦਿਖਾਈ ਦਿੰਦੀ ਸੀ। ਇਸ ਲਈ ਉਹ ਬਜ਼ੁਰਗ ਨੂੰ ਸ਼ਰਮਿੰਦਾ ਹੋਣ ਤੋਂ ਬਚਾਉਣ ਲਈ ਆਪਣੇ ਕੋਲੋਂ ਪੈਸੇ ਕੱਢਦੀ ਹੈ ਅਤੇ ਜੋ ਸਮਾਨ ਉਸਨੇ ਲਿਆ ਸੀ ਉਹਦਾ ਬਿੱਲ ਬਣਾ ਕੇ ਉਸ ਨੂੰ ਦੇ ਦਿੰਦੀ ਹੈ ਅਤੇ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਅੰਕਲ, ਤੁਹਾਡੇ ਰੁਪਏ ਮੈਂ ਭਰ ਦਿੰਦੀ ਹਾਂ, ਹੁਣ ਤੁਸੀਂ ਚਲੇ ਜਾਓ, ਜਦੋਂ ਤੁਸੀਂ ਕੱਲ੍ਹ ਆਏ ਉਸ ਸਮੇਂ ਮੈਨੂੰ ਰੁਪਏ ਦੇ ਜਾਣਾ। ਇਹ ਸਭ ਕੁਝ ਵੇਖ ਕੇ ਬਜ਼ੁਰਗ ਵਿਅਕਤੀ ਬੜਾ ਹੈਰਾਨ ਹੁੰਦਾ ਹੈ, ਪਰ ਉਹ ਸ਼ਰਮਿੰਦਗੀ ਤੋਂ ਬਚ ਗਿਆ ਸੀ, ਕਿਉਂਕਿ ਉਸਨੇ ਥੋੜ੍ਹਾ ਜਿਹਾ ਸਮਾਂ ਲਗਾ ਦਿੱਤਾ ਸੀ ਅਤੇ ਲੋਕ ਉਹਦੇ ਵੱਲ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖ ਰਹੇ ਸੀ। ਉਹ ਜੈਸੀ ਦਾ ਧੰਨਵਾਦ ਕਰਦਾ ਅਤੇ ਆਪਣੀ ਜੇਬ ਵਿੱਚੋਂ ਇੱਕ ਪਰਚੀ ਕੱਢ ਕੇ ਉਸ ਨੂੰ ਦੇ ਦਿੰਦਾ। ਉਹ ਕਹਿੰਦਾ ਕਿ ਮੇਰੀ ਧੀ ਤੁਹਾਨੂੰ ਪੈਸੇ ਦੇ ਦੇਵੇਗੀ। ਇਹ ਸਭ ਕੁਝ ਕਹਿ ਕੇ, ਧੰਨਵਾਦ ਕਰਕੇ ਉਹ ਵਿਅਕਤੀ ਉੱਥੋਂ ਚਲਿਆ ਗਿਆ ਸੀ।
ਜੈਸੀ ਉਸ ਦੀ ਮਦਦ ਕਰਕੇ ਬਹੁਤ ਖੁਸ਼ ਹੁੰਦੀ ਹੈ। ਇਹ ਵੇਖ ਕੇ ਉਸ ਦੇ ਨਾਲ ਦੇ ਕਾਊਂਟਰ ਵਾਲਾ ਮੁੰਡਾ ਕਹਿਣ ਲੱਗਦਾ ਕਿ ਇਹ ਹੁਣ ਤੈਨੂੰ ਪੈਸੇ ਦੇਣ ਕਦੋਂ ਆਵੇਗਾ? ਅੱਜ ਤੋਂ ਬਾਅਦ ਵੇਖੀਂ, ਇਹ ਇਸ ਮਾਲ ਵਿੱਚ ਕਦੇ ਵੀ ਦਿਖਾਈ ਨਹੀਂ ਦੇਵੇਗਾ। ਇਹ ਸੁਣ ਕੇ ਜੈਸੀ ਕਹਿਣ ਲੱਗਦੀ ਹੈ ਕਿ ਕੋਈ ਗੱਲ ਨਹੀਂ, ਜੇ ਮੇਰੇ ਪੈਸੇ ਵਾਪਸ ਨਾ ਵੀ ਆਉਣਗੇ ਤਾਂ ਵੀ ਕੋਈ ਫਰਕ ਨਹੀਂ ਪੈਂਦਾ, ਪਰ ਮੈਨੂੰ ਉਹਨਾਂ ਦੀ ਮਦਦ ਕਰਕੇ ਬਹੁਤ ਚੰਗਾ ਲੱਗਿਆ। ਜੇ ਮੈਂ ਉਹਨਾਂ ਦੀ ਮਦਦ ਨਾ ਕਰਦੀ ਤਾਂ ਉਹਨਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਣਾ ਸੀ। ਇਹ ਕਹਿ ਕੇ ਉਹ ਇਸ ਗੱਲ ਨੂੰ ਟਾਲ ਦਿੰਦੀ ਹੈ। ਜੈਸੀ ਉਸ ਪਰਚੀ ਨੂੰ ਡਸਟਬਿਨ ਵਿੱਚ ਸੁੱਟ ਦਿੰਦੀ ਹੈ ਅਤੇ ਉਸੇ ਤਰ੍ਹਾਂ ਆਪਣਾ ਕੰਮ ਕਰਦੀ ਰਹਿੰਦੀ ਆ। ਪਰ ਇਹ ਸਭ ਕੁਝ ਉਸ ਮਾਲ ਦਾ ਮੈਨੇਜਰ CCTV ਕੈਮਰੇ ਵਿੱਚੋਂ ਵੇਖ ਰਿਹਾ ਸੀ ਕਿ ਕਿਸ ਤਰ੍ਹਾਂ ਜੈਸੀ ਨੇ ਆਪਣੇ ਕੋਲੋਂ ਪੈਸੇ ਦੇ ਕੇ ਕਸਟਮਰ ਨੂੰ ਸਮਾਨ ਦਿੱਤਾ ਹੈ। ਇਹੋ ਜਿਹਾ ਕੁਝ ਮਾਲ ਦੇ ਰੂਲਾਂ ਵਿੱਚ ਲਿਖਿਆ ਹੋਇਆ ਸੀ, ਜਿਸ ਨੂੰ ਜੈਸੀ ਨੇ ਤੋੜਿਆ ਸੀ। ਇਹ ਸਭ ਕੁਝ ਵੇਖ ਕੇ ਮੈਨੇਜਰ ਉਸ ਨੂੰ ਆਪਣੇ ਕੈਬਨ ਵਿੱਚ ਬੁਲਾਉਂਦਾ ਹੈ। ਜੈਸੀ ਥੋੜ੍ਹੀ ਹੈਰਾਨ ਹੁੰਦੀ ਹੈ। ਜੈਸੀ ਸੋਚ ਰਹੀ ਸੀ ਕਿ ਸ਼ਾਇਦ ਮੈਨੇਜਰ ਨੇ ਉਸ ਨੂੰ ਇਹ ਸਭ ਕੁਝ ਕਰਦੇ ਵੇਖ ਲਿਆ ਸੀ। ਉਹ ਭਾਰੇ ਕਦਮਾਂ ਨਾਲ ਮੈਨੇਜਰ ਦੇ ਕੈਬਨ ਵੱਲ ਜਾਣ ਲੱਗਦੀ ਹੈ। ਜੈਸੀ ਮੈਨੇਜਰ ਦੇ ਕੈਬਨ ਵਿੱਚ ਜਾਂਦੀ ਹੈ ਤਾਂ ਮੈਨੇਜਰ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ। ਉਹ ਜੈਸੀ ਨੂੰ ਧਮਕਾਉਣ ਲੱਗਦਾ ਹੈ। ਉਹ ਕਹਿੰਦਾ ਕਿ ਇਹ ਤੇਰਾ ਘਰ ਨਹੀਂ ਜਿੱਥੇ ਤੂੰ ਆਪਣੀ ਮਨਮਰਜ਼ੀ ਕਰੇਂ। ਇੱਥੋਂ ਦੇ ਵੀ ਕੁਝ ਰੂਲ ਤੇ ਰੈਗੂਲੇਸ਼ਨ ਨੇ ਜਿਨ੍ਹਾਂ ਨੂੰ ਤੂੰ ਤੋੜਿਆ ਹੈ। ਜੈਸੀ ਆਪਣੀ ਸਫਾਈ ਵਿੱਚ ਕਹਿੰਦੀ ਹੈ ਕਿ ਉਹ ਕਾਫੀ ਬਜ਼ੁਰਗ ਵਿਅਕਤੀ ਸੀ ਤੇ ਹਰ ਕੋਈ ਉਸ ਵੱਲ ਵੇਖ ਰਿਹਾ ਸੀ। ਉਹ ਆਪਣੇ ਮਾਲ ਦਾ ਪੁਰਾਣਾ ਗਾਹਕ ਹੈ, ਇਸੇ ਲਈ ਮੈਂ ਸਭ ਕੁਝ ਕੀਤਾ। ਪਰ ਉਹ ਮੈਨੇਜਰ ਇੱਕ ਵੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਉਹ ਉਸ ਨੂੰ ਕਹਿੰਦਾ ਕਿ ਤੂੰ ਰੂਲਾਂ ਨੂੰ ਤੋੜਿਆ ਹੈ, ਤੈਨੂੰ ਸਜ਼ਾ ਤਾਂ ਜ਼ਰੂਰ ਮਿਲੇਗੀ। ਜੈਸੀ ਪਹਿਲਾਂ ਤਾਂ ਮੈਨੇਜਰ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਹੈ, ਪਰ ਜਦੋਂ ਉਹ ਨਹੀਂ ਮੰਨਦੇ ਤਾਂ ਜੈਸੀ ਨੂੰ ਵੀ ਗੁੱਸਾ ਆ ਜਾਂਦਾ ਹੈ ਤੇ ਉਹ ਕਹਿੰਦੀ ਹੈ, ਠੀਕ ਆ, ਤੁਸੀਂ ਜੋ ਸਜ਼ਾ ਦੇਣਾ ਚਾਹੋ ਦੇ ਸਕਦੇ ਹੋ, ਮੈਂ ਤਾਂ ਇਸੇ ਤਰ੍ਹਾਂ ਹੀ ਰਹਾਂਗੀ। ਤੁਹਾਡੇ ਕਾਰਨ ਮੈਂ ਆਪਣਾ ਸੁਭਾਅ ਨਹੀਂ ਬਦਲ ਸਕਦੀ। ਕਿਸੇ ਦੀ ਮਦਦ ਕਰਨਾ ਕੋਈ ਪਾਪ ਨਹੀਂ। ਇਸ ਦੇ ਬਦਲੇ ਤੁਸੀਂ ਚਾਹੋ ਤਾਂ ਮੈਨੂੰ ਨੌਕਰੀ ਵਿੱਚੋਂ ਕੱਢ ਸਕਦੇ ਹੋ। ਇਹ ਸਭ ਕੁਝ ਸੁਣ ਕੇ ਮੈਨੇਜਰ ਦੀ ਹਉਮੈ ਨੂੰ ਸੱਟ ਵੱਜਦੀ ਹੈ। ਉਸ ਨੂੰ ਗੁੱਸਾ ਆਉਣ ਲੱਗਦਾ ਹੈ ਕਿ ਇਹ ਮਾਮੂਲੀ ਜਿਹੀ ਵਰਕਰ ਮੇਰੇ ਸਾਹਮਣੇ ਕਿਵੇਂ ਗੱਲ ਕਰ ਰਹੀ ਹੈ। ਮੈਨੇਜਰ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੰਦਾ ਹੈ। ਉਹ ਕਹਿੰਦੀ ਹੈ ਕਿ ਤੇਰੇ ਵਰਗੇ ਲੋਕਾਂ ਲਈ ਇੱਥੇ ਕੋਈ ਜਗ੍ਹਾ ਨਹੀਂ ਆ। ਹੁਣ ਜੈਸੀ ਆਪਣਾ ਮੂੰਹ ਲਟਕਾਈ ਮੈਨੇਜਰ ਦੇ ਕੈਬਨ ਵਿੱਚੋਂ ਬਾਹਰ ਆ ਜਾਂਦੀ ਹੈ। ਇਹ ਸਭ ਕੁਝ ਵਿਨੈ ਨੂੰ ਵੀ ਪਤਾ ਲੱਗ ਗਿਆ ਸੀ ਕਿ ਜੈਸੀ ਨਾਲ ਕੀ ਹੋਇਆ ਹੈ। ਉਸਦੇ ਵੱਲ ਮੁਸਕਰਾ ਕੇ ਵੇਖ ਰਿਹਾ ਸੀ, ਜਿਵੇਂ ਅੱਖਾਂ-ਅੱਖਾਂ ਵਿੱਚ ਉਸਦਾ ਮਜ਼ਾਕ ਉਡਾ ਰਿਹਾ ਹੋਵੇ। ਪਰ ਜੈਸੀ ਕਿਸੇ ਨਾਲ ਕੋਈ ਗੱਲ ਨਹੀਂ ਕਰਦੀ। ਉਹ ਚੁੱਪ ਕਰਕੇ ਆਪਣਾ ਸਮਾਨ ਲੈ ਕੇ ਉੱਥੋਂ ਨਿਕਲ ਜਾਂਦੀ ਹੈ। ਉਹ ਆਪਣੇ ਘਰ ਵੱਲ ਜਾਣ ਲੱਗਦੀ ਹੈ ਅਤੇ ਰਸਤੇ ਵਿੱਚ ਜਾਂਦੇ ਹੋਏ ਉਹ ਬਹੁਤ ਕੁਝ ਸੋਚ ਰਹੀ ਹੁੰਦੀ ਆ, ਕਿਉਂਕਿ ਉਸਦੇ ਘਰ ਦੇ ਹਾਲਾਤ ਚੰਗੇ ਨਹੀਂ ਸਨ। ਉਸਦੇ ਪਾਪਾ ਦੀ ਤਬੀਅਤ ਖਰਾਬ ਰਹਿੰਦੀ ਹੈ। ਉਸਦਾ ਭਰਾ ਵੀ ਛੋਟਾ ਹੈ ਤੇ ਘਰ ਦੀ ਜ਼ਿੰਮੇਵਾਰੀ ਉਸਦੇ ਉੱਪਰ ਹੀ ਸੀ। ਇਸੇ ਲਈ ਉਹ ਇੱਥੇ ਨੌਕਰੀ ਕਰ ਰਹੀ ਸੀ, ਪਰ ਅੱਜ ਇਹ ਨੌਕਰੀ ਵੀ ਉਸਦੇ ਹੱਥੋਂ ਜਾਂਦੀ ਰਹੀ। ਹੌਲੀ-ਹੌਲੀ ਉਹ ਆਪਣੇ ਘਰ ਪਹੁੰਚ ਜਾਂਦੀ ਹੈ। ਅੱਜ ਜਦੋਂ ਉਸਦੇ ਪਾਪਾ ਦੇਖਦੇ ਨੇ ਕਿ ਜੈਸੀ ਜਲਦੀ ਕੰਮ ਤੋਂ ਘਰ ਵਾਪਸ ਆ ਗਈ ਹੈ, ਤਾਂ ਉਸਨੂੰ ਪੁੱਛਣ ਚਾਹੁੰਦੇ ਨੇ ਕਿ ਤੂੰ ਜਲਦੀ ਕਿਵੇਂ ਆ ਗਈ? ਜੈਸੀ ਆਪਣੇ ਪਾਪਾ ਤੋਂ ਸਾਰੀ ਗੱਲ ਲੁਕਾਉਣ ਦੀ ਕੋਸ਼ਿਸ਼ ਕਰਦੀ ਤੇ ਕਹਿੰਦੀ ਆ ਕਿ ਮੇਰੀ ਤਬੀਅਤ ਕੁਝ ਖਰਾਬ ਸੀ, ਇਸ ਲਈ ਮੈਂ ਅੱਜ ਅੱਧੀ ਛੁੱਟੀ ਲੈ ਲਈ। ਪਰ ਪਿਤਾ ਆਪਣੀ ਧੀ ਦੇ ਚਿਹਰੇ ਤੋਂ ਪੜ੍ਹ ਲੈਂਦਾ ਹੈ, ਕਿਉਂਕਿ ਉਸਦੇ ਮੂੰਹ 'ਤੇ ਉਦਾਸੀ ਸਾਫ਼-ਸਾਫ਼ ਝਲਕ ਰਹੀ ਸੀ, ਪਰ ਉਸਨੂੰ ਕੁਝ ਨਹੀਂ ਕਹਿੰਦਾ। ਹੁਣ ਸ਼ਾਮ ਹੋ ਗਈ ਸੀ। ਸ਼ਾਮ ਨੂੰ ਜਦੋਂ ਸਾਰਾ ਪਰਿਵਾਰ ਇਕੱਠਾ ਬਹਿ ਕੇ ਰੋਟੀ ਖਾ ਰਿਹਾ ਸੀ, ਉਸ ਸਮੇਂ ਉਸਦਾ ਪਾਪਾ ਜੈਸੀ ਨੂੰ ਪੁੱਛਣ ਲੱਗਦਾ ਕਿ ਤੂੰ ਇੰਨੀ ਉਦਾਸ ਕਿਉਂ ਹੈ? ਆਖਰ ਗੱਲ ਕੀ ਹੈ? ਤੂੰ ਸਾਨੂੰ ਦੱਸ ਕਿਉਂ ਨਹੀਂ ਰਹੀ? ਇਹ ਸਭ ਕੁਝ ਸੁਣ ਕੇ ਜੈਸੀ ਆਪਣੇ ਘਰਦਿਆਂ ਨੂੰ ਅੱਜ ਮਾਲ ਵਿੱਚ ਜੋ ਕੁਝ ਹੋਇਆ, ਉਸ ਸਭ ਬਾਰੇ ਸੱਚ ਦੱਸ ਦਿੰਦੀ ਹੈ। ਜੈਸੀ ਦਾ ਪਿਤਾ ਇੱਕ ਸੁਲਝਿਆ ਹੋਇਆ ਇਨਸਾਨ ਸੀ। ਉਹ ਉਸਨੂੰ ਕਹਿਣ ਲੱਗਦਾ ਕਿ ਤੂੰ ਜੋ ਵੀ ਕੀਤਾ ਬਿਲਕੁਲ ਠੀਕ ਕੀਤਾ। ਤੈਨੂੰ ਇਸ ਗੱਲ ਲਈ ਬਿਲਕੁਲ ਵੀ ਪਛਤਾਉਣ ਦੀ ਲੋੜ ਨਹੀਂ ਆ। ਤੈਨੂੰ ਉੱਥੇ ਕੰਮ ਕਰਨ ਦੀ ਕੀ ਲੋੜ ਹੈ ਜਿੱਥੇ ਤੈਨੂੰ ਦੂਜਿਆਂ ਦੀ ਮਦਦ ਕਰਨ 'ਤੇ ਨੌਕਰੀ ਵਿੱਚੋਂ ਕੱਢ ਦੇਣ। ਇੱਥੇ ਹੀ ਉਸਦਾ ਭਰਾ ਵੀ ਬੈਠਾ ਸੀ, ਜਿਹੜਾ ਕਿ ਥੋੜ੍ਹਾ ਗੁੱਸੇ ਵਾਲਾ ਸੀ। ਉਹ ਕਹਿਣ ਲੱਗਦਾ ਹੈ ਕਿ ਭੈਣ ਨੂੰ ਨੌਕਰੀ ਵਿੱਚੋਂ ਕੱਢ ਕੇ ਉਹਨਾਂ ਨੇ ਗਲਤੀ ਕੀਤੀ ਹੈ ਤੇ ਇਸ ਗਲਤੀ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਪਰ ਜੈਸੀ ਕਹਿੰਦੀ ਹੈ ਕਿ ਮੈਨੂੰ ਬਦਲਾ ਨਹੀਂ ਚਾਹੀਦਾ। ਉਹ ਜੋ ਸੋਚਦੇ ਨੇ ਸੋਚੀ ਜਾਣ, ਮੈਨੂੰ ਇਸ ਨਾਲ ਕੋਈ ਫਰਕ ਨਹੀਂ ਪੈਂਦਾ। ਅਸੀਂ ਕਿਸੇ ਦੀ ਸੋਚ ਨੂੰ ਕਦੇ ਵੀ ਨਹੀਂ ਬਦਲ ਸਕਦੇ, ਸਿਰਫ ਆਪਣੇ ਆਪ ਨੂੰ ਹੀ ਬਦਲ ਸਕਦੇ ਹਾਂ। ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਥੋੜ੍ਹੇ ਦਿਨਾਂ ਵਿੱਚ ਮੈਂ ਕਿਤੇ ਹੋਰ ਨੌਕਰੀ ਲੱਭ ਲਵਾਂਗੀ। ਇਹ ਕਹਿ ਕੇ ਜੈਸੀ ਉਹਨਾਂ ਨੂੰ ਹੌਸਲਾ ਦਿੰਦੀ ਹੈ। ਸਾਰਾ ਪਰਿਵਾਰ ਉੱਠ ਕੇ ਆਪਣੇ-ਆਪਣੇ ਕਮਰਿਆਂ ਵਿੱਚ ਜਾਣ ਵਾਲਾ ਸੀ ਕਿ ਘਰ ਵਿੱਚ ਲੱਗੇ ਹੋਏ ਫੋਨ ਦੀ ਘੰਟੀ ਵੱਜਦੀ ਹੈ। ਜੈਸੀ ਜਾ ਕੇ ਫੋਨ ਸੁਣਨ ਲੱਗਦੀ ਹੈ। ਦੂਜੇ ਪਾਸਿਓਂ ਰੁਪਿੰਦਰ ਗੱਲ ਕਰ ਰਹੀ ਸੀ। ਰੁਪਿੰਦਰ ਦਾ ਨਾਮ ਸੁਣ ਕੇ ਜੈਸੀ ਉਸਨੂੰ ਪੁੱਛਦੀ ਹੈ ਕਿ ਦੱਸੋ ਜੀ, ਤੁਸੀਂ ਕਿਸ ਨਾਲ ਗੱਲ ਕਰਨੀ ਹੈ? ਉਹ ਪੁੱਛਦੀ ਹੈ ਕਿ ਤੁਸੀਂ ਜੈਸੀ ਕੌਰ ਬੋਲ ਰਹੇ ਹੋ?
ਜੈਸੀ ਕਹਿੰਦੀ ਹੈ, ਹਾਂਜੀ। ਰੁਪਿੰਦਰ ਕਹਿਣ ਲੱਗਦੀ ਹੈ ਕਿ ਮੈਂ ਰੁਪਿੰਦਰ ਹਾਂ, ਜਿਸ ਦੇ ਪਿਤਾ ਜੀ ਦੀ ਅੱਜ ਤੁਸੀਂ ਮਦਦ ਕੀਤੀ ਸੀ। ਅਸਲ ਵਿੱਚ ਮੇਰੇ ਪਾਪਾ ਨੂੰ ਭੁੱਲਣ ਦੀ ਬਿਮਾਰੀ ਹੈ, ਪਰ ਅੱਜ ਉਹ ਵਾਰ-ਵਾਰ ਤੁਹਾਡਾ ਜ਼ਿਕਰ ਕਰ ਰਹੇ ਹਨ। ਉਹ ਕਹਿ ਰਹੇ ਹਨ ਕਿ ਉਸ ਕੁੜੀ ਨੇ ਮੇਰੀ ਮਦਦ ਕੀਤੀ ਹੈ ਤੇ ਮੈਂ ਉਸ ਨੂੰ ਤੇਰਾ ਫੋਨ ਨੰਬਰ ਦੇ ਕੇ ਆਇਆ ਹਾਂ, ਤੇਰੇ ਕੋਲ ਉਸ ਦਾ ਫੋਨ ਜ਼ਰੂਰ ਆਵੇਗਾ। ਇਹ ਸੁਣ ਕੇ ਜੈਸੀ ਨੂੰ ਯਾਦ ਆਉਂਦਾ ਹੈ ਕਿ ਉਸ ਪਰਚੀ ਉੱਤੇ ਉਸ ਦਾ ਨੰਬਰ ਲਿਖਿਆ ਹੋਇਆ ਸੀ, ਜੋ ਪਰਚੀ ਉਸ ਨੂੰ ਬਜ਼ੁਰਗ ਵਿਅਕਤੀ ਨੇ ਦਿੱਤੀ ਸੀ, ਜਿਸ ਦੀ ਮਦਦ ਕਰਨ ਦੇ ਕਰਕੇ ਉਸ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਗਿਆ ਸੀ। ਇਹ ਸੋਚ ਕੇ ਜੈਸੀ ਰੁਪਿੰਦਰ ਨੂੰ ਕਹਿਣ ਲੱਗਦੀ ਹੈ ਕਿ ਹਾਂਜੀ, ਮੈਂ ਹੀ ਤੁਹਾਡੇ ਪਾਪਾ ਦੀ ਮਦਦ ਕੀਤੀ ਸੀ, ਪਰ ਮੈਂ ਇਹ ਸਭ ਇਨਸਾਨੀਅਤ ਦੇ ਨਾਂ 'ਤੇ ਕੀਤਾ ਸੀ। ਤੁਹਾਨੂੰ ਪੈਸੇ ਵਾਪਸ ਦੇਣ ਦੀ ਕੋਈ ਵੀ ਜ਼ਰੂਰਤ ਨਹੀਂ ਆ। ਇਹ ਸੁਣ ਕੇ ਰੁਪਿੰਦਰ ਕਹਿਣ ਲੱਗਦੀ ਹੈ ਕਿ ਅਜਿਹੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਤੁਸੀਂ ਦੱਸੋ ਮੈਨੂੰ ਕਦੋਂ ਮਿਲ ਸਕਦੇ ਹੋ? ਜੈਸੀ ਕਹਿੰਦੀ ਹੈ ਕਿ ਮੈਨੂੰ ਕੋਈ ਦਿੱਕਤ ਨਹੀਂ, ਤੁਸੀਂ ਜਦੋਂ ਚਾਹੋ ਮੈਨੂੰ ਮਿਲ ਸਕਦੇ ਹੋ। ਰੁਪਿੰਦਰ ਉਸ ਨੂੰ ਅਗਲੇ ਦਿਨ ਹੀ ਮਿਲਣ ਲਈ ਕਹਿੰਦੀ ਹੈ ਅਤੇ ਉਸ ਨੂੰ ਇੱਕ ਕੈਫੇ ਦਾ ਐਡਰੈਸ ਦੇ ਕੇ ਪੁੱਛਦੀ ਹੈ ਕਿ ਕੀ ਤੁਸੀਂ ਮੈਨੂੰ ਕੱਲ੍ਹ 10 ਵਜੇ ਮਿਲਣ ਆ ਸਕਦੇ ਹੋ? ਜੈਸੀ ਹਾਂ ਵਿੱਚ ਜਵਾਬ ਦੇ ਕੇ ਫੋਨ ਕੱਟ ਦਿੰਦੀ ਹੈ, ਪਰ ਅਜੇ ਵੀ ਉਸ ਦੇ ਦਿਮਾਗ ਵਿੱਚ ਬਹੁਤ ਸਾਰੇ ਸਵਾਲ ਘੁੰਮ ਰਹੇ ਸਨ, ਕਿਉਂਕਿ ਨਾ ਹੀ ਤਾਂ ਰੁਪਿੰਦਰ ਕੋਲ ਜੈਸੀ ਦਾ ਨੰਬਰ ਸੀ ਤੇ ਨਾ ਹੀ ਜੈਸੀ ਨੇ ਆਪਣਾ ਨੰਬਰ ਉਸ ਬਜ਼ੁਰਗ ਵਿਅਕਤੀ ਨੂੰ ਦਿੱਤਾ ਸੀ। ਉਹ ਸੋਚਣ ਲੱਗਦੀ ਹੈ ਕਿ ਇਹਨਾਂ ਨੇ ਮੇਰਾ ਨੰਬਰ ਕਿੱਥੋਂ ਲਿਆ ਹੋਣਾ। ਇਹ ਸੋਚਦੇ ਸੋਚਦੇ ਰਾਤ ਲੰਘ ਜਾਂਦੀ ਹੈ। ਅਗਲੇ ਦਿਨ ਸਵੇਰੇ ਉੱਠ ਕੇ ਉਹ ਆਪਣੇ ਕੰਮਾਂ ਵਿੱਚ ਵਿਅਸਤ ਹੋ ਜਾਂਦੀ ਹੈ। ਉਹ 11 ਵਜੇ ਦੇ ਕਰੀਬ ਰੁਪਿੰਦਰ ਦੇ ਦੱਸੇ ਹੋਏ ਪਤੇ ਉੱਤੇ ਪਹੁੰਚ ਜਾਂਦੀ ਹੈ, ਪਰ ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਹ ਕਿਸ ਨੂੰ ਮਿਲਣ ਵਾਲੀ ਹੈ। ਜਦੋਂ ਉਹ ਕੈਫੇ ਦੇ ਅੰਦਰ ਪਹੁੰਚਦੀ ਹੈ ਤਾਂ ਰੁਪਿੰਦਰ ਪਹਿਲਾਂ ਹੀ ਉੱਥੇ ਬੈਠੀ ਹੋਈ ਸੀ, ਜਿਸ ਨੇ ਵਧੀਆ ਕੱਪੜੇ ਪਾਏ ਹੋਏ ਸੀ ਤੇ ਦੇਖਣ ਵਿੱਚ ਉਹ ਇੱਕ ਅਮੀਰ ਘਰ ਦੀ ਔਰਤ ਲੱਗ ਰਹੀ ਸੀ। ਜੈਸੀ ਨੂੰ ਰੁਪਿੰਦਰ ਬਾਰੇ ਕੁਝ ਨਹੀਂ ਪਤਾ ਸੀ ਵੀ ਉਹ ਕੌਣ ਹੈ ਤੇ ਕਿੱਥੇ ਬੈਠੀ ਹੈ, ਪਰ ਰੁਪਿੰਦਰ ਜੈਸੀ ਨੂੰ ਜਾਣਦੀ ਸੀ। ਜਿਵੇਂ ਹੀ ਜੈਸੀ ਕੈਫੇ ਦੇ ਅੰਦਰ ਦਾਖਲ ਹੁੰਦੀ ਹੈ ਤਾਂ ਰੁਪਿੰਦਰ ਉਸ ਨੂੰ ਆਵਾਜ਼ ਦੇ ਕੇ ਆਪਣੇ ਕੋਲ ਬੁਲਾ ਲੈਂਦੀ ਹੈ। ਜੈਸੀ ਉਸ ਦੇ ਕੋਲ ਜਾ ਕੇ ਬੈਠ ਜਾਂਦੀ ਹੈ। ਰੁਪਿੰਦਰ ਜੈਸੀ ਕੋਲੋਂ ਉਸ ਦੇ ਬਾਰੇ ਪੁੱਛਣ ਲੱਗਦੀ ਹੈ, ਪਰ ਜੈਸੀ ਉਸ ਨੂੰ ਕਹਿੰਦੀ ਹੈ ਕਿ ਪਹਿਲਾਂ ਤੁਸੀਂ ਇਹ ਦੱਸੋ ਕਿ ਤੁਸੀਂ ਮੈਨੂੰ ਮਿਲਣ ਲਈ ਕਿਉਂ ਬੁਲਾਇਆ ਹੈ। ਰੁਪਿੰਦਰ ਉਸ ਨੂੰ ਆਪਣੇ ਬਾਰੇ ਵਿੱਚ ਦੱਸਦੀ ਹੈ ਤੇ ਇਹ ਵੀ ਦੱਸਦੀ ਹੈ ਕਿ ਮੇਰੇ ਪਾਪਾ ਨੂੰ ਭੁੱਲਣ ਦੀ ਬਿਮਾਰੀ ਹੈ, ਇਸੇ ਕਰਕੇ ਉਹ ਕੱਲ੍ਹ ਆਪਣੇ ਪੈਸੇ ਘਰ ਵਿੱਚ ਭੁੱਲ ਗਏ ਸਨ, ਪਰ ਜਦੋਂ ਤੁਸੀਂ ਉਹਨਾਂ ਦੀ ਮਦਦ ਕੀਤੀ ਤਾਂ ਉਸ ਤੋਂ ਬਾਅਦ ਉਹ ਨਾ ਹੀ ਤਾਂ ਤੁਹਾਡਾ ਚਿਹਰਾ ਭੁੱਲ ਸਕੇ ਤੇ ਨਾ ਹੀ ਉਸ ਸ਼ਾਪਿੰਗ ਮਾਲ ਨੂੰ ਭੁੱਲੇ ਨੇ। ਘਰ ਜਾਣ ਸਾਰ ਉਹਨਾਂ ਨੇ ਸਭ ਤੋਂ ਪਹਿਲਾਂ ਮੈਨੂੰ ਇਸ ਗੱਲ ਬਾਰੇ ਦੱਸਿਆ। ਇਹ ਸਭ ਸੁਣ ਕੇ ਮੈਂ ਤੈਨੂੰ ਮਿਲਣ ਲਈ ਬੇਕਰਾਰ ਹੋ ਗਈ, ਕਿਉਂਕਿ ਅੱਜ ਦੇ ਸਮੇਂ ਵਿੱਚ ਅਜਿਹੇ ਇਨਸਾਨ ਕਿੱਥੇ ਮਿਲਦੇ ਨੇ ਜਿਹੜੇ ਬਿਨਾਂ ਕਿਸੇ ਮਤਲਬ ਦੇ ਦੂਜਿਆਂ ਦੀ ਮਦਦ ਕਰਨ। ਮੈਂ ਸ਼ਾਮ ਤੱਕ ਤੇਰੇ ਫੋਨ ਦਾ ਇੰਤਜ਼ਾਰ ਕਰਦੀ ਰਹੀ, ਪਰ ਤੂੰ ਫੋਨ ਨਾ ਕੀਤਾ। ਉਸ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਉਸੇ ਸ਼ਾਪਿੰਗ ਮਾਲ ਵਿੱਚ ਚਲੀ ਗਈ। ਮੈਂ ਉੱਥੇ ਜਾ ਕੇ ਕੈਮਰੇ ਵਿੱਚੋਂ ਤੇਰੀ ਫੋਟੋ ਤੇ ਰਿਕਾਰਡ ਵਿੱਚੋਂ ਤੇਰਾ ਨਾਮ ਤੇ ਫੋਨ ਨੰਬਰ ਲੈ ਲਿਆ। ਇਸੇ ਲਈ ਮੈਂ ਤੈਨੂੰ ਸ਼ਾਮ ਨੂੰ ਫੋਨ ਕੀਤਾ ਸੀ ਤੇ ਤੈਨੂੰ ਮਿਲਣ ਲਈ ਬੁਲਾਇਆ। ਹੁਣ ਜੈਸੀ ਨੂੰ ਆਪਣੇ ਅੱਧੇ ਸਵਾਲਾਂ ਦੇ ਜਵਾਬ ਮਿਲ ਚੁੱਕੇ ਸਨ, ਪਰ ਅਜੇ ਵੀ ਇੱਕ ਵੱਡੀ ਖਬਰ ਉਸਨੂੰ ਮਿਲਣ ਵਾਲੀ ਸੀ। ਰੁਪਿੰਦਰ ਉਸਨੂੰ ਕਹਿਣ ਲੱਗਦੀ ਹੈ ਕਿ ਸ਼ਾਪਿੰਗ ਮਾਲ ਵਾਲਿਆਂ ਨੇ ਜੋ ਕੁਝ ਵੀ ਤੇਰੇ ਨਾਲ ਕੀਤਾ ਹੈ, ਉਹ ਸਭ ਮੈਨੂੰ ਪਤਾ ਹੈ। ਮੈਂ ਤੇਰੇ ਨਾਲ ਅਨਿਆਂ ਨਹੀਂ ਹੋਣ ਦੇਵਾਂਗੀ। ਜੋ ਕੁਝ ਮੈਨੇਜਰ ਨੇ ਤੇਰੇ ਨਾਲ ਕੀਤਾ, ਉਹ ਬਹੁਤ ਗਲਤ ਹੈ ਅਤੇ ਇਸ ਗਲਤੀ ਦੀ ਸਜ਼ਾ ਉਸਨੂੰ ਜ਼ਰੂਰ ਮਿਲੇਗੀ। ਇਹ ਸੁਣ ਕੇ ਜੈਸੀ ਕਹਿੰਦੀ ਹੈ ਕਿ ਮੈਂ ਕਿਸੇ ਨੂੰ ਕੋਈ ਸਜ਼ਾ ਨਹੀਂ ਦੇਣੀ, ਤੁਸੀਂ ਖਾਮਖਾਹ ਹੀ ਗੱਲ ਨੂੰ ਵਧਾ ਰਹੇ ਹੋ। ਮੈਨੇਜਰ ਨੂੰ ਜੋ ਠੀਕ ਲੱਗਿਆ ਉਸਨੇ ਕਰ ਦਿੱਤਾ ਤੇ ਰਹੀ ਮੇਰੀ ਗੱਲ, ਮੈਂ ਕਿਤੇ ਹੋਰ ਨੌਕਰੀ ਲੈ ਲਵਾਂਗੀ। ਪਰ ਉਦੋਂ ਹੀ ਰੁਪਿੰਦਰ ਜੈਸੀ ਨੂੰ ਉਸ ਬਜ਼ੁਰਗ ਵਿਅਕਤੀ ਬਾਰੇ ਅਜਿਹੀ ਗੱਲ ਦੱਸਦੀ ਹੈ, ਜਿਸ ਨੂੰ ਸੁਣ ਕੇ ਜੈਸੀ ਹੈਰਾਨ ਹੋ ਜਾਂਦੀ ਹੈ। ਅਸਲ ਵਿੱਚ ਉਹ ਬਜ਼ੁਰਗ ਵਿਅਕਤੀ ਉਸ ਮਾਲ ਦਾ ਹੀ ਮਾਲਕ ਸੀ, ਪਰ ਬੁਢਾਪੇ ਦੇ ਕਾਰਨ ਹੁਣ ਉਸ ਦੀ ਧੀ ਰੁਪਿੰਦਰ ਹੀ ਇਹ ਸਾਰੇ ਕੰਮ ਦੇਖਦੀ ਸੀ। ਮਾਲ ਉਹਨਾਂ ਦਾ ਹੀ ਸੀ। ਇਹ ਸਭ ਕੁਝ ਸੁਣ ਕੇ ਜੈਸੀ ਬਹੁਤ ਹੈਰਾਨ ਹੁੰਦੀ ਹੈ, ਪਰ ਉਹ ਕੁਝ ਵੀ ਨਹੀਂ ਬੋਲਦੀ। ਰੁਪਿੰਦਰ ਉਸ ਨੂੰ ਆਪਣੀ ਕਾਰ ਵਿੱਚ ਬਿਠਾਉਂਦੀ ਹੈ ਅਤੇ ਉਸੇ ਸ਼ਾਪਿੰਗ ਮਾਲ ਵਿੱਚ ਲੈ ਜਾਂਦੀ ਹੈ, ਜਿੱਥੋਂ ਮੈਨੇਜਰ ਨੇ ਉਸ ਨੂੰ ਕੱਢ ਦਿੱਤਾ ਸੀ। ਜਿਵੇਂ ਹੀ ਜੈਸੀ ਮਾਲ ਦੇ ਅੰਦਰ ਜਾਂਦੀ ਹੈ ਤਾਂ ਉੱਥੇ ਕੰਮ ਕਰਨ ਵਾਲੇ ਸਾਰੇ ਲੋਕ ਉਸ ਨੂੰ ਵੇਖ ਕੇ ਹੈਰਾਨ ਹੋ ਜਾਂਦੇ ਨੇ। ਰੁਪਿੰਦਰ ਜੈਸੀ ਨੂੰ ਲੈ ਕੇ ਸਿੱਧਾ ਮੈਨੇਜਰ ਦੇ ਕੈਬਨ ਵੱਲ ਜਾਂਦੀ ਹੈ। ਜਿਵੇਂ ਹੀ ਉਹ ਕੈਬਨ ਵਿੱਚ ਜਾਂਦੀਆਂ ਹਨ ਤਾਂ ਜੈਸੀ ਵੇਖਦੀ ਹੈ ਕਿ ਉੱਥੇ ਮੈਨੇਜਰ ਨਹੀਂ ਸੀ। ਉਹ ਰੁਪਿੰਦਰ ਨੂੰ ਪੁੱਛਦੀ ਹੈ ਕਿ ਮੈਨੇਜਰ ਸਰ ਕਿੱਥੇ ਨੇ? ਤਾਂ ਰੁਪਿੰਦਰ ਉਸ ਨੂੰ ਦੱਸਦੀ ਹੈ ਕਿ ਮੈਂ ਉਹਨਾਂ ਨੂੰ ਨੌਕਰੀ ਵਿੱਚੋਂ ਕੱਢ ਦਿੱਤਾ ਹੈ, ਕਿਉਂਕਿ ਉਸ ਦਾ ਵਿਵਹਾਰ ਬਿਲਕੁਲ ਵੀ ਵਧੀਆ ਨਹੀਂ ਸੀ। ਤੁਹਾਡੇ ਦੋਹਾਂ ਵਿਚਲੀ ਗੱਲਬਾਤ ਮੈਂ ਕੈਮਰੇ ਰਾਹੀਂ ਸੁਣ ਲਈ ਸੀ। ਅੱਜ ਤੋਂ ਬਾਅਦ ਇਸ ਮਾਲ ਦੇ ਮੈਨੇਜਰ ਤੁਸੀਂ ਹੋ। ਹੁਣ ਤੁਸੀਂ ਕਾਊਂਟਰ 'ਤੇ ਨਹੀਂ, ਇੱਥੇ ਬੈਠੋਗੇ। ਇਹ ਨੌਕਰੀ ਮੈਂ ਤੁਹਾਨੂੰ ਤੁਹਾਡੀ ਚੰਗਿਆਈ ਨੂੰ ਵੇਖ ਕੇ ਦਿੱਤੀ ਹੈ। ਸਾਨੂੰ ਆਪਣਾ ਕੰਮ ਅੱਗੇ ਵਧਾਉਣ ਲਈ ਤੁਹਾਡੇ ਜਿਹੇ ਕਰਮਚਾਰੀਆਂ ਦੀ ਹੀ ਲੋੜ ਹੈ। ਤੁਸੀਂ ਆਪਣੇ ਕੰਮ ਨੂੰ ਚੰਗੀ ਤਰ੍ਹਾਂ ਨਿਭਾਇਓ। ਜੈਸੀ ਇਹ ਸਭ ਕੁਝ ਵੇਖ ਕੇ ਹੈਰਾਨ ਹੋ ਜਾਂਦੀ ਹੈ। ਉਸ ਨੂੰ ਇਹ ਸਭ ਕੁਝ ਸੁਪਨਾ ਹੀ ਲੱਗ ਰਿਹਾ ਸੀ। ਇਸ ਤੋਂ ਬਾਅਦ ਰੁਪਿੰਦਰ ਸਾਰੇ ਸਟਾਫ ਦੀ ਇੱਕ ਮੀਟਿੰਗ ਬੁਲਾਉਂਦੀ ਹੈ ਅਤੇ ਉਹ ਜੈਸੀ ਨੂੰ ਮੈਨੇਜਰ ਘੋਸ਼ਿਤ ਕਰ ਦਿੰਦੀ ਹੈ।
ਵਿਨੈ, ਜਿਹੜਾ ਕੱਲ੍ਹ ਜੈਸੀ 'ਤੇ ਹੱਸ ਰਿਹਾ ਸੀ, ਅੱਜ ਉਹ ਵੀ ਹੈਰਾਨ ਹੁੰਦਾ ਹੈ ਕਿਉਂਕਿ ਉਹ ਰੁਪਿੰਦਰ ਨੂੰ ਨਹੀਂ ਜਾਣਦਾ ਸੀ, ਪਰ ਜਿਹੜਾ ਪੁਰਾਣਾ ਸਟਾਫ ਸੀ ਉਹ ਰੁਪਿੰਦਰ ਨੂੰ ਜਾਣਦਾ ਸੀ। ਸਾਰਾ ਸਟਾਫ ਤਾੜੀਆਂ ਮਾਰ ਕੇ ਜੈਸੀ ਦਾ ਸਵਾਗਤ ਕਰਦਾ ਹੈ। ਜੈਸੀ ਰੁਪਿੰਦਰ ਦਾ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ ਕਿ ਮੈਡਮ, ਮੈਂ ਆਪਣਾ ਕੰਮ ਚੰਗੀ ਤਰ੍ਹਾਂ ਕਰਾਂਗੀ। ਸ਼ਾਮ ਨੂੰ ਜੈਸੀ ਆਪਣੇ ਘਰ ਜਾ ਕੇ ਇਹ ਖੁਸ਼ਖਬਰੀ ਆਪਣੇ ਘਰਦਿਆਂ ਨੂੰ ਦੱਸਦੀ ਹੈ। ਇਹ ਗੱਲ ਸੁਣ ਕੇ ਸਾਰੇ ਪਰਿਵਾਰ ਨੂੰ ਹੈਰਾਨੀ ਹੁੰਦੀ ਹੈ, ਪਰ ਜੈਸੀ ਦੇ ਪਾਪਾ ਕਹਿਣ ਲੱਗਦੇ ਨੇ ਕਿ ਪੁੱਤਰ, ਚੰਗੇ ਕਰਮਾਂ ਦਾ ਫਲ ਚੰਗਾ ਹੀ ਮਿਲਦਾ ਹੈ। ਭਾਵੇਂ ਉਸ ਸਮੇਂ ਤੈਨੂੰ ਇਹ ਨਹੀਂ ਪਤਾ ਸੀ ਕਿ ਉਹ ਬਜ਼ੁਰਗ ਵਿਅਕਤੀ ਇੱਥੋਂ ਦਾ ਮਾਲਕ ਹੈ, ਪਰ ਤੂੰ ਉਹਦੇ ਨਾਲ ਚੰਗਾ ਕਰਮ ਕੀਤਾ ਹੈ, ਪਰਮਾਤਮਾ ਨੇ ਤੈਨੂੰ ਉਸੇ ਦਾ ਹੀ ਫਲ ਦਿੱਤਾ ਹੈ। ਇਸ ਤੋਂ ਬਾਅਦ ਜੈਸੀ ਪੂਰੀ ਇਮਾਨਦਾਰੀ ਨਾਲ ਆਪਣਾ ਕੰਮ ਕਰਦੀ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ? comment ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।